ਐਮਪੀ ਸਾਹਿਬ ਵੀ ਆਏ, ਉਹ ਅੰਮ੍ਰਿਤਸਰ ਜਾ ਗੁਰੂਆ ਤੂੰ ਇੱਥੋਂ ਕਰ।
ਮੰਤਰੀ ਸਾਹਿਬ, ਇਹ ਮੇਰੀ ਗੱਲ, ਸੱਤ ਸੌ ਵੋਟ ਦੀ ਇੰਨੇ ਸੱਤ ਬੰਦਾ ਨਾਲ ਲਈ ਫਿਰਦੇ ਮੰਤਰੀ ਸਾਹਿਬ ਇਸ ਉਹ ਪਰਚਾ ਆ ਦੇਖੋ, ਵਿਚਾਰੀਆਂ ਕੋਠੀਆਂ ਭਰੀਆਂ ਨੇ, ਨਹੀਂ ਚੰਗਾ ਲੱਗਦਾ ਆ ਕੋਠੀ।
ਉਹ ਇਹ ਤਾਂ ਖੁਸ਼ੀ ਨਾਲ ਆਏ ਵਿਚਾਰਾ, ਅਸੀਂ ਕਿਹਨੂੰ ਡਰਾਉਂਦੇ ਤੋਂ ਹੁੰਦੇ ਥੋੜੀ। ਅਸੀਂ ਤੇ ਨਹੀਂ ਨਹੀਂ ਨਹੀਂ, ਅਸੀਂ ਕਹਿ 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 ਕਿਸੇ ਨੇ ਕੋਈ
ਨਹੀਂ ਨਹੀਂ, ਅੱਜ ਵੇਖੋ, ਅੱਜ ਪਤਾ ਕੀ, ਅੱਜ ਇਹ ਪ੍ਰਚਾਰ ਦਾ ਤੇ ਕੰਮ ਹੀ ਨਹੀਂ, ਅੱਜ ਇੱਦਾਂ ਵੋਟਾਂ ਪਾਉਣੀਆਂ ਲੋਕਾਂ ਬੰਦੇ ਇੰਨੇ ਬੰਦਿਆਂ ਦਾ ਡਰਾਉਣਾ।
ਉਹ ਏਦਾਂ ਵੋਟਾਂ ਪਾਉਂਦੇ, ਅਸੀਂ ਤੇ ਕਹਿੰਦੇ ਸੀ ਕਿਸੇ ਨੂੰ। ਉਹ ਏਦਾਂ ਕਿਤੇ ਕਾਂਗਰਸੀ ਹੁੰਦੇ ਤਾਂ ਉਹਨੂੰ ਸਿਰ ਦੀਆਂ ਲੱਗ ਲਾ ਹੋ ਜਾਣਾ। ਉਹ ਇਹ ਤਾਂ ਸਾਡੇ ਵਿਚਾਰੇ ਸ਼ਰੀਫ ਬੰਦੇ, ਸਾਧੂ ਬੰਦੇ ਆ।
ਅਸੀਂ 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 ਇਹ ਕੰਮ ਕਰਦੇ ਨਹੀਂ, ਸਾਡਾ ਇਹ ਹੈ ਹੀ ਨਹੀਂ।
ਨਹੀਂ ਨਹੀਂ ਨਹੀਂ, ਦੇਖੋ ਇਹਨਾਂ ਨੂੰ ਸਭ ਨੂੰ ਸਭ ਨੂੰ ਪੱਕੀ ਕੀਤੀ ਆ ਵੀ ਕਿਸੇ ਨੇ ਲੜਨਾ ਨਹੀਂ, ਆਪੋ ਆਪਣੀ ਵੋਟ ਪਾਓ।
ਅਸੀਂ ਤਾਂ ਇਕੱਲੇ ਰਹਿੰਦੇ, ਇਕੱਲੇ ਆਏ ਆ, ਕੋਈ ਬੰਦਾ ਨਹੀਂ ਨਾਲ ਆਇਆ ਮੇਰੇ। ਇਹ ਚੀਜ਼ ਤੁਹਾਡੇ ਪਤਾ ਕੀ ਆ, ਉਹ ਠੀਕ ਹੈ।
ਠੀਕ ਹੈ, ਪਿਆਰ ਨਾਲ ਆਓ, ਜਿੰਨੇ ਪਾਉਣਾ ਇੱਕ ਦੂਜੇ ਦਾ, ਕੋਈ ਗੱਲ
ਨਹੀਂ ਨਹੀਂ, ਆਉਂਦਾ ਆਉਂਦਾ ਨਹੀਂ। ਦੇਖੋ, ਪਤਾ ਕੀ ਆ, ਆਹ ਕੋਠੀ ਭਰੀ ਆ ਤੁਸੀਂ, ਇਹ ਗਲਤ ਹੈ।
ਹਾਂ ਹੂੰ ਹੂੰ
ਜਿਹੜੇ ਬਾਹਰ ਦੇਖੋ, ਇੱਥੋਂ ਤੇ ਲੋਕਲ ਬੰਦੇ ਨੂੰ ਆਉਂਦੇ ਨੇ, ਪਰ ਬਾਹਰੋਂ ਬੰਦੇ ਕਿਆ ਲੈ ਕੇ ਕਰਨੇ
ਨਹੀਂ ਨਹੀਂ, ਦੇਖੋ ਉਹ ਗੇਟ ਤੋਂ ਅੰਦਰ ਕੋਈ ਨਹੀਂ ਜਾਊਗਾ।
ਤੇ ਬੱਟੇ ਨਹੀਂ। ਦੇਖੋ, ਜਿੱਥੇ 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 ਮੰਤਰੀ ਸਾਹਿਬ, ਜਿੱਥੋਂ ਦੀ ਵੋਟ ਆ, ਉੱਥੋਂ ਦੇ ਵਾਰਡ ਦੇ ਬੰਦੇ ਰਹਿਣਗੇ ਨਾ।
ਉਹ ਵਾਰਡ ਦੇ ਅੰਦਰ ਨਹੀਂ ਸਰ ਵੜਦਾ।
ਹਾਂਜੀ ਹਾਂਜੀ ਹਾਂਜੀ।
ਮੈਨੂੰ ਪਤਾ ਲੱਗਾ ਮੈਂ ਇਕੱਲਾ ਆਇਆ, ਮੇਰੇ ਨਾਲ ਪਿੱਛੋਂ ਕੋਈ ਬੰਦਾ ਵੀ ਆਇਆ। ਇੱਕ ਮਿੰਟ, ਮੇਰੀ ਗੱਲ ਸੁਣੋ ਇੱਕ ਮਿੰਟ।
ਨਹੀਂ ਨਹੀਂ ਕੋਈ
ਸਾਡਾ ਸਾਨੂੰ ਆਪਣੇ ਜੇ ਅਸੀਂ ਕਾਨੂੰਨ ਨਹੀਂ ਫੋਲੋ ਕਰਾਂਗੇ, ਕੌਣ ਕਰੂਗਾ?
ਨਹੀਂ ਨਹੀਂ, ਕਾਨੂੰਨ ਫਾਲੋ ਕਰਨਾ
ਤੁਸੀਂ ਵੇਖੋ, ਤੁਸੀਂ ਤੁਸੀਂ ਤਾਂ ਬਣਾਉਣ ਵਾਲੇ, ਜੇ ਤੁਸੀਂ ਅਸੀਂ ਨਹੀਂ ਕਰਾਂਗੇ, ਕੌਣ ਕਰੂਗਾ?
ਸਾਡੀ ਜਿਹੜੀ ਆ ਮੇਰੀ ਗੱਲ ਸੁਣੋ, ਔਜਲਾ ਸਾਹਿਬ, ਤੁਸੀਂ ਐਮਪੀ ਜੇ, ਕੋਈ ਗੈਰ ਕਾਨੂੰਨੀ ਗੱਲ ਹੋਈ ਹੈ ਸਵੇਰ ਦੀ ਤਾਂ ਦੱਸੋ।
ਅੱਜ ਦੇਖੋ ਇਹਦੇ ਆਹ ਕੁਛ। ਹਾਂਜੀ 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 ਪਰ ਮੈਂ ਹੀ ਤਾਂ ਕਹਿ ਰਿਹਾ ਕਿ ਜਦੋਂ ਬੰਦੇ ਹੀ ਬੰਦਾ ਹੀ ਪੰਜ ਸੱਤ ਸੌ ਦੇ ਵਿੱਚ ਉੱਥੇ ਬਹਾ ਦੇਣਾ ਤੇ ਉਹਦਾ ਉਹਦਾ ਡਰ, ਦਹਿਸ਼ਤ, ਇਹ ਇਹ ਮਾਹੌਲ ਬਣਦਾ।
ਨਹੀਂ ਹੁੰਦੀ ਕੋਈ ਨਹੀਂ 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 ਕੋਈ ਨਹੀਂ ਹੁੰਦੀ।
ਉੱਥੇ ਵੀ ਵੇਖੋ ਬੰਦਾ ਕਿੰਨਾ ਇਕੱਠਾ ਹੋਇਆ।
ਵੀਡੀਓ ਦਈਏ ਜਿੱਥੇ ਗੰਦੀਆਂ ਗਾਲਾਂ ਕੱਢਦੇ?
ਪੰਜ ਨੰਬਰ। ਨਹੀਂ, ਉਹ ਮਾੜੀ ਗੱਲ ਹੈ, ਉਹਨਾਂ ਨੂੰ ਦਿਓ ਕੰਪਲੇਂਟ, ਅਸੀਂ ਤਾਂ ਪਰਚਾ ਕਰਦੇ ਜੀ ਜਿਹੜੇ ਗਲਤ ਗਲਤ ਗੱਲ ਕਰਦਾ ਮੰਤਰੀ ਸਾਹਿਬ, ਉਹਦੇ ਤੇ ਉਹਦੇ ਤੇ ਪਰਚਾ ਹੋ ਜੇ।
ਵੀਡੀਓ ਦਈਏ? ਤੁਸੀਂ ਐਮਪੀ ਸਾਹਿਬ ਜੇ, ਵੀਡੀਓ ਦਈਏ ਜਿਹੜੀਆਂ ਗੰਦੀਆਂ ਗਾਲਾਂ ਕਢਾਉਂਦੇ ਆ? ਫੇਰ ਜਦੋਂ ਅਸੀਂ ਅਸੀਂ ਢਾਈ ਸਾਲ ਚੁੱਪ ਰਹੇ ਆ, ਅਸੀਂ ਹੁਣ ਗੰਦੀਆਂ ਗਾਲਾਂ ਥੋੜੀਆਂ ਲੈਣੀਆਂ ਉਹਨਾਂ ਕੋਲ।
ਅਸੀਂ ਵੀ ਇਹਨਾਂ ਨੂੰ ਕਿਹਾ ਨਹੀਂ ਨਹੀਂ ਕਰ ਨਹੀਂ ਕਰਨਾ ਚਾਹੀਦਾ।
ਨਹੀਂ ਨਹੀਂ ਨਾ, ਗੰਦੀਆਂ
ਅਸੀਂ ਕਿਹਾ ਉਹਦੇ ਗਲਤ ਹੈ ਜਿਹੜੇ
ਨਹੀਂ ਹੁੰਦਾ ਜੀ, ਨਹੀਂ ਹੁੰਦਾ, ਕੋਈ ਨਹੀਂ ਕਰ
ਗਾਲਾਂ ਸਰ ਅਸੀਂ ਵੇਖੋ,
ਓਏ ਹੱਥ ਪਰਾਂ ਹੋ।
ਜਿਹੜਾ ਮੰਤਰੀ ਸਾਹਿਬ ਕੋਈ ਵੀ ਗਲਤ ਗੱਲ ਕਰਦਾ, ਉਹ
ਬਿਲਕੁਲ ਕੋਈ
ਵਿੱਚ ਨਾ ਹੋ ਯਾਰ।
ਭਾਵੇਂ ਸਾਡਾ ਹੋਵੇ, ਭਾਵੇਂ ਕੋਈ ਵੀ ਆ,
ਅਸੀਂ ਤਾਂ ਦੇਖੋ ਕਹਿੰਦੇ ਆ ਵੀ ਕਿਸੇ ਨੂੰ ਨਾ ਕੱਢੋ,
ਭੱਟੀ ਸਾਹਿਬ, ਪਰਾਂ ਹੋ ਯਾਰ।
ਪਰ ਆ ਬੰਦੇ ਬੰਦੇ ਜਿਹੜੇ
ਅਸੀਂ ਕਹਿੰਦੇ ਪਿਆਰ ਨਾਲ ਰਹੋ ਯਾਰ। ਆਹ ਪ੍ਰਧਾਨ ਨੂੰ ਗੰਦੀਆਂ ਗਾਲਾਂ ਕੱਢਦੇ ਦੱਸੋ, ਭੈਣਾਂ
ਗੰਦੀਆਂ ਗਾਲਾਂ ਭੈਣਾਂ ਦੀਆਂ ਤੁਸੀਂ ਕੱਢਦੇ
ਉਹ ਗਲਤ ਗੱਲ
ਦੀਆਂ ਨੇ ਦੱਸੋ।
ਦੱਸੋ।
ਮੈਂ ਮੇਰੇ
ਚੁੱਪ ਹੀ ਯਾਰ,
ਇਹ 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 ਗੱਲਾਂ ਇਹ ਸ਼ੋਭਾ ਦਿੰਦੀ?
ਵੀਰ, ਮੈਂ ਕਹਿ ਰਿਹਾ ਵੀ ਜਿੰਨੇ ਵੀ ਜਿੰਨੇ ਵੀ ਕੀਤਾ ਗਲਤ ਕੀਤਾ, ਕਾਨੂੰਨ ਹੈਗਾ ਨਾ ਜੀ, ਕਾਨੂੰਨ
ਫਿਰ ਤੁਸੀਂ ਆਪਣੇ ਪੇਜ ਤੇ
ਭੈਣ
ਕਾਰਵਾਈ ਕਰਨੀ।
ਪਾਉਂਦੇ ਹੋ, ਫਿਰ ਤੁਸੀਂ ਤੁਸੀਂ ਆਪਣੇ ਪੇਜ ਤੋਂ ਪਾ ਕੇ ਫਿਰ ਡਿਲੀਟ
ਚੋਦ, ਮੂੰਹ ਬੰਦ ਰੱਖੋ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਕਰਦੇ ਹੋ ਆਪਣੇ ਪੇਜ।
ਜਾਣ ਦੋ ਯਾਰ, ਤੁਸੀਂ ਆਪ ਬੋਲੋ ਯਾਰ, ਕੋਈ ਗੱਲ
ਆਪਣਾ ਭੱਟੀ ਸਾਹਿਬ, ਆਪਾਂ ਮੁੱਦੇ ਦੀ ਹੁਣ ਹੁਣ ਦੀ ਗੱਲ ਕਰੀਏ।
ਗਲਤ ਹੈ, ਪਰ ਇਹਦਾ
ਨਹੀਂ। ਉਹ ਦੇਖ, ਕੋਈ ਨਹੀਂ, ਅਮਨ ਮਾਨ ਨਾਲ ਇਲੈਕਸ਼ਨ ਹੋਊ, ਤੁਸੀਂ ਘਬਰਾਓ ਕੋਈ ਨਹੀਂ ਹੁੰਦਾ।
ਕੋਈ ਕੋਈ ਗੱਲ ਨਹੀਂ।
ਅਮਨ ਮਾਨ ਨਾਲ, ਘਬਰਾਓ ਤੁਸੀਂ, ਘਬਰਾਓ ਕੋਈ ਨਹੀਂ।
ਸਾਈਡ ਤੇ।